ਮਜੀਠੀਆ ਸਾਹਿਬ ਦੀ ਸਟੇਟਮੈਂਟ ਨੂੰ ਕਿਵੇਂ ਦੇਖ ਰਹੇ ਹੋ, ਜਿਹੜਾ ਵਿਰੋਧ ਕੀਤਾ ਜਾ ਰਿਹਾ?
ਉਹਨਾਂ ਨੇ ਕੋਈ ਐਡਾ ਸੀਰੀਅਸ ਵਿਰੋਧ ਤਾਂ ਮਜੀਠੀਆ ਸਾਹਿਬ ਨੇ ਨਹੀਂ ਕੀਤਾ ਕਿਤੇ ਵੀ। ਜਥੇਦਾਰ ਦੀ ਅਪੁਆਇੰਟਮੈਂਟ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੁੰਦੀ ਹੈ ਅਤੇ ਜਥੇਦਾਰ ਨੂੰ ਲਾਉਣਾ, ਬਦਲਣਾ, ਇਹ ਵੀ ਸ਼੍ਰੋਮਣੀ ਕਮੇਟੀ ਦੇ ਹੀ ਅਖਤਿਆਰ 'ਚ ਹੁੰਦਾ। ਦੂਜੀ ਜਿਹੜੀ ਧਿਰ ਹੈ, ਉਹਨਾਂ ਨੇ ਇਸ ਨੂੰ ਬੜਾ ਵੱਡਾ ਇਸ਼ੂ ਬਣਾਉਣ ਦਾ ਯਤਨ ਕੀਤਾ, ਪਰ ਸਮੇਂ ਨਾਲ ਸੰਗਤ ਜਿਹੜੀ ਆ ਉਹ ਕਲੀਅਰ ਹੋ ਜਾਂਦੀ ਹੈ। ਅੱਜ ਜੋ ਕੁਝ ਵੀ ਪੰਜਾਬ ਦੇ ਵਿੱਚ ਬਣਿਆ, ਜੋ ਵੀ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ, ਉਹ ਕੇਵਲ ਤੇ ਕੇਵਲ ਅਕਾਲੀ ਦਲ ਦਾ ਕਰਕੇ ਮਿਲ।
ਖੇਤਰੀ ਪਾਰਟੀ ਅਕਾਲੀ ਦਲ ਨੂੰ ਕੀ ਲੱਗਦਾ ਕਮਜ਼ੋਰ ਕਰਨ ਪਿੱਛੇ ਕਿਹਦਾ ਹੱਥ ਲੱਗਦਾ ਤੁਹਾਨੂੰ?
ਹਰ ਸਾਡੇ ਦੋ ਵੱਡੀਆਂ ਸਰਕਾਰਾਂ ਜਿਹੜੀਆਂ ਸਾਨੂੰ ਬਹੁਤ ਵੱਡੇ ਪੱਧਰ 'ਤੇ ਉਹਨਾਂ ਦੀ ਇੱਕ ਨੀਤੀ ਬਣੀ ਹੈ ਕਿ ਇਹਨਾਂ ਨੂੰ ਕਮਜ਼ੋਰ ਕਰਨਾ।
ਜਿਹੜੇ ਲੀਡਰ ਸੀਗੇ, ਵਜ਼ੀਰੀਆਂ ਵੀ ਮੰਨੀਆਂ, ਹੁਣ ਉਹ ਵੱਖ ਹੋ ਗਏ ਆ, ਉਹ ਆਪਣਾ ਵੱਖਰਾ ਅਕਾਲੀ ਦਲ ਬਣਾਉਣ ਦੀ ਗੱਲ ਕਹਿ ਰਹੇ ਆ। ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ ਤਾਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੀ, ਜਿੱਥੇ ਲਗਾਤਾਰ ਖੇਤਰੀ ਪਾਰਟੀ ਦੇ ਵਿੱਚ ਲੀਡਰ ਵਿਰੋਧ ਕਰ ਰਹੇ ਨੇ, ਵੱਖ-ਵੱਖ ਲੀਡਰ ਵੱਖ-ਵੱਖ ਪਾਰਟੀਆਂ ਦੇ ਵਿੱਚ ਚਲੇ ਗਏ ਨੇ। ਤਾਂ ਪੂਰੇ ਮਾਮਲੇ ਨੂੰ ਲੈ ਕੇ ਗੱਲ ਕਰਾਂਗੇ, ਅਕਾਲੀ ਆਗੂ ਅਮਰਜੀਤ ਸਿੰਘ ਚਾਵਲਾ ਜੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਚਾਵਲਾ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਅਕਾਲੀ ਦਲ ਪਾਰਟੀ ਦੇ ਵਿੱਚ ਵੱਖ-ਵੱਖ ਲੀਡਰ ਇੱਧਰ ਉੱਧਰ ਵੀ ਜਾ ਰਹੇ ਨੇ ਤਾਂ ਲਗਾਤਾਰ ਵਿਰੋਧ ਵੀ ਹੋ ਰਿਹਾ ਪਾਰਟੀ ਦਾ?
ਦੇਖੋ, ਲੀਡਰਸ਼ਿਪ ਦੀ ਤਾਂ ਇਹ ਤਾਂ ਸੁਭਾਵਿਕ ਜਿਹੀ ਗੱਲ ਹੈ, ਜਥੇਬੰਦੀਆਂ ਵਿੱਚ ਤੋੜ ਭੰਨ ਤਾਂ ਆਪਣੇ ਆਪ ਚੱਲਦੀ ਰਹਿੰਦੀ ਹੈ। ਜੇ ਕੋਈ ਕਿਤੇ ਜਾਂਦਾ ਹੀ ਆ ਤਾਂ ਉਹਨੇ ਪਾਰਟੀ ਤੋਂ ਬਾਹਰ ਜਾ ਕੇ ਕਿਸੇ ਨੂੰ ਫਾਇਦਾ ਤਾਂ ਮੈਂ ਵੇਖਿਆ ਨਹੀਂ ਅਜੇ ਤੱਕ ਹੁੰਦਾ। ਪਾਰਟੀ 'ਚੋਂ ਬਾਹਰ ਜਾਣ ਦਾ ਨੁਕਸਾਨ ਹੀ ਹੁੰਦਾ ਹਮੇਸ਼ਾ। ਮੁੜ ਕੇ ਆਪਣੀ ਸਥਾਪਤੀ ਕਰਨੀ, ਲੋਕਾਂ 'ਚ ਆਪਣਾ ਵਿਸ਼ਵਾਸ ਬਣਨਾ ਕਿ ਅਕਾਲੀ ਦਲ ਦੀ ਜਮਾਤ ਹੈ, ਬਹੁਤ ਵੱਡੀ ਜਮਾਤ ਹੈ। ਅਤੇ ਸਿਆਣੇ ਕਹਿੰਦੇ ਜਮਾਤ ਕਰਾਮਾਤ ਹੁੰਦੀ ਹੈ, ਵਿਅਕਤੀ ਕਰਾਮਾਤ ਕਿਤੇ ਨਹੀਂ ਕਿਹਾ ਗਿਆ। ਜਮਾਤ ਦੇ ਵਿੱਚ ਵਿਅਕਤੀ ਵੀ ਅੱਛਾ ਹੋਵੇ ਅਤੇ ਪਾਰਟੀ ਵੀ ਅੱਛੀ ਹੋਵੇ ਤਾਂ ਦੁੱਗਣਾ ਪ੍ਰਭਾਵ ਹੋ ਜਾਂਦਾ। ਅਤੇ ਇਹਦੇ 'ਚ ਤਾਂ ਕੋਈ ਵੀ ਪਾਰਟੀ ਉੱਧਰ ਬੰਦਾ ਛੱਡ ਕੇ ਜਾਂਦਾ ਪਾਰਟੀ ਨੂੰ, ਤਾਂ ਮੈਂ ਨਹੀਂ ਸਮਝਦਾ ਕਿ ਉਹਦਾ ਕਿਸੇ ਨੂੰ ਕੋਈ ਫਾਇਦਾ ਹੁੰਦਾ ਹੋਵੇ।
ਜਥੇਦਾਰ ਹਟਾਉਣ ਨੂੰ ਲੈ ਕੇ ਵੀ ਲਗਾਤਾਰ ਵਿਰੋਧ ਜਤਾਇਆ ਜਾ ਰਿਹਾ ਸੀਗਾ।
ਜਥੇਦਾਰ ਸਾਹਿਬ ਨੂੰ ਹਟਾਉਣ ਨੂੰ ਲੈ ਕੇ ਦੇਖੋ, ਟੈਂਪਰੇਰੀ ਤੌਰ 'ਤੇ ਤਾਂ ਇਹ ਗੱਲਾਂ ਆਉਂਦੀਆਂ। ਇੱਕ ਵਾਰ ਇੱਕ ਹੁੰਦੇ ਆ ਜਿਹੜੇ ਲੋਕ, ਜਿਵੇਂ ਅਕਾਲੀ ਦਲ ਦੇ ਵਿੱਚ ਪਹਿਲਾਂ ਹੀ ਧੜੇਬਾਜ਼ੀ ਜਾਂ ਜਿਵੇਂ ਤੁਸੀਂ ਕਹਿ ਰਹੇ ਆ ਕਿ ਫੁੱਟ ਪੈਣ ਵਾਲੀ ਗੱਲ, ਸਥਿਤੀ ਜਿਹੜੀ ਉਹ ਨਜ਼ਰ ਆਉਂਦੀ ਆ, ਉਹਦੇ ਕਰਕੇ ਹੀ ਇਹ ਜ਼ਿਆਦਾ ਰੌਲਾ। ਅਦਰਵਾਈਜ਼ ਤਾਂ ਕੋਈ ਐਡਾ ਐਡਾ ਮਤਲਬ ਨਹੀਂ ਹੁੰਦਾ। ਜਥੇਦਾਰ ਦੀ ਅਪੁਆਇੰਟਮੈਂਟ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਹੁੰਦੀ ਹੈ ਅਤੇ ਜਥੇਦਾਰ ਨੂੰ ਲਾਉਣਾ, ਬਦਲਣਾ, ਇਹ ਵੀ ਸ਼੍ਰੋਮਣੀ ਕਮੇਟੀ ਦੇ ਹੀ ਅਖਤਿਆਰ 'ਚ ਹੁੰਦਾ। ਅਤੇ ਇਹ ਠੀਕ ਹੈ ਕਿ ਉਹਨਾਂ ਨੇ ਦੂਜੀ ਜਿਹੜੀ ਧਿਰ ਹੈ ਉਹਨਾਂ ਨੇ ਇਸ ਨੂੰ ਬੜਾ ਵੱਡਾ ਇਸ਼ੂ ਬਣਾਉਣ ਦਾ ਯਤਨ ਕੀਤਾ, ਪਰ ਸਮੇਂ ਨਾਲ ਸੰਗਤ ਜਿਹੜੀ ਆ ਉਹ ਕਲੀਅਰ ਹੋ ਜਾਂਦੀ ਹੈ। ਪਿਛਲੇ ਸਮੇਂ 'ਚ ਕਿੰਨੇ ਮਸਲੇ ਇਸ ਤਰ੍ਹਾਂ ਦੇ ਬਣੇ ਜਿਹੜੇ ਜਥੇਦਾਰ ਸਾਹਿਬਾਨਾਂ ਦੇ ਬਾਰੇ 1990 91 ਤੋਂ ਲੈ ਕੇ ਅਸੀਂ ਦੇਖਦੇ ਆ ਰਹੇ ਹਾਂ। ਮੈਂ ਤਾਂ ਜਦੋਂ ਅਸੀਂ ਜੇਲ੍ਹਾਂ ਜੂਲਾਂ 'ਚੋਂ ਰਿਹਾਅ ਹੋ ਕੇ ਆਏ ਹਾਂ ਬਾਹਰ, ਅਤੇ ਉਦੋਂ ਬਾਅਦ ਉਹ ਗੱਲਾਂ ਸਾਇਲੈਂਟ ਤਾਂ ਹੀ ਹੋ ਜਾਂਦੀਆਂ ਕਿ ਬਾਅਦ 'ਚ ਲੋਕਾਂ ਨੂੰ ਕਲੀਅਰ ਹੋ ਜਾਂਦਾ ਵੀ ਇਹ ਕਿਉਂ ਮਤਲਬ ਕਿ ਵੀ ਇਹ ਹੋਇਆ ਸੀ, ਕਿਸ ਕਰਕੇ ਹੋਇਆ ਸੀ, ਲੋਕਾਂ ਨੂੰ ਕਲੀਅਰ ਹੋ ਜਾਂਦਾ।
ਚਾਵਲਾ ਜੀ, ਅੱਗੇ ਰਣਨੀਤੀ ਕੀ ਬਣਾਈ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ, ਭਵਿੱਖ ਕਿਵੇਂ ਦੇਖਦੇ ਹੋ?
ਨਹੀਂ, ਰਣਨੀਤੀ ਅਕਾਲੀ ਦਲ ਦੀ ਤਾਂ ਬੜੀ ਕਲੀਅਰ ਹੈ, ਕੋਈ ਨਵੀਂ ਤਾਂ ਬਣਾਉਣੀ ਨਹੀਂ। ਅਕਾਲੀ ਦਲ ਇੱਕੋ ਇੱਕ ਖੇਤਰੀ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ, ਜਿਹੜੀ ਪਾਰਟੀ ਇਤਿਹਾਸਕ ਪਾਰਟੀ ਆਪਾਂ ਕਹਿ ਸਕਦੇ ਹਾਂ। ਦੋ ਹੀ ਸਿਆਸੀ ਪਾਰਟੀਆਂ ਨੇ ਜਿਨ੍ਹਾਂ ਵਿੱਚ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਅਤੇ ਦੂਜੀ ਸ਼੍ਰੋਮਣੀ ਅਕਾਲੀ ਦਲ, ਜਿਹੜੀ 100 ਸਾਲ ਤੋਂ ਉੱਪਰ ਪੀਰੀਅਡ ਵਾਲੀਆਂ ਪਾਰਟੀਆਂ ਅਤੇ ਜਿਨ੍ਹਾਂ ਦੀ ਸਥਾਪਤੀ ਇਤਿਹਾਸਕ ਹੈ, ਜਿਨ੍ਹਾਂ ਨੇ ਦੇਸ਼ ਦੀ ਜੰਗੇ ਆਜ਼ਾਦੀ ਵਿੱਚ ਬਹੁਤ ਵੱਡਾ ਜਿਨ੍ਹਾਂ ਦਾ ਯੋਗਦਾਨ ਹੈ। ਅੱਜ ਤੁਸੀਂ ਇਤਿਹਾਸ ਪੜ੍ਹ ਆਪਾਂ ਸਾਰੇ ਦੇਖਦੇ ਹਾਂ ਕਿ ਕਿੰਨੀਆਂ ਵੱਡੀਆਂ ਘਾਲਣਾਵਾਂ, ਕਿੰਨੀਆਂ ਵੱਡੀਆਂ ਕੁਰਬਾਨੀਆਂ ਅਕਾਲੀ ਦਲ ਨੇ ਕੀਤੀਆਂ ਦੇਸ਼ ਦੀ ਆਜ਼ਾਦੀ ਵਾਸਤੇ। ਦੇਸ਼ ਦੀ ਆਜ਼ਾਦੀ ਹੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਵੀ ਜੇ ਦੇਸ਼ ਵਿੱਚ ਐਮਰਜੈਂਸੀ ਵਗੈਰਾ ਇੰਦਰਾ ਗਾਂਧੀ ਦੇ ਰਾਜ 'ਚ ਲੱਗੀ ਤਾਂ ਵੀ ਅਕਾਲੀ ਦਲ ਨੇ ਹਿੰਦੁਸਤਾਨ 'ਚ ਮੋਹਰੀ ਰੋਲ ਅਦਾ ਕੀਤਾ। ਸਭ ਤੋਂ ਵੱਧ ਗ੍ਰਿਫਤਾਰੀਆਂ ਇਕੱਲੇ ਪੰਜਾਬ 'ਚ ਹੋਈਆਂ, ਬਾਕੀ ਸਾਰੇ ਹਿੰਦੁਸਤਾਨ ਦੇ ਵਿੱਚੋਂ ਬਹੁਤ ਘੱਟ ਜਿਹੜੀ ਲੋਕਾਂ ਨੇ ਉਸ ਸਟਰਗਲ ਦੇ ਵਿੱਚ ਹਿੱਸਾ ਪਾਇਆ। ਹਮੇਸ਼ਾ ਹੀ ਅਕਾਲੀ ਦਲ ਜਿਹੜਾ ਵਾ ਉਹ ਮਤਲਬ ਕਿ ਵੀ ਲੋਕ ਪੱਖੀ, ਜਿੱਥੇ ਵੀ ਕੋਈ ਮਸਲਾ ਹੁੰਦਾ, ਜਿੱਥੇ ਲੋਕਾਂ ਨਾਲ ਬੇਇਨਸਾਫੀ ਹੁੰਦੀ, ਧੱਕਾ ਹੁੰਦਾ, ਉੱਥੇ ਸਭ ਤੋਂ ਅੱਗੇ ਡਟਦਾ ਤਾਂ ਉਹ ਅਕਾਲੀ ਦਲ ਡਟਦਾ। ਫਿਰ ਨੰਬਰ 2 'ਤੇ ਨੀਤੀਆਂ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਵੀ ਕਿਤੇ ਸਰਕਾਰ ਬਣੀ ਅਕਾਲੀ ਦਲ ਦੀ, ਅੱਜ ਜੋ ਕੁਝ ਵੀ ਪੰਜਾਬ ਦੇ ਵਿੱਚ ਬਣਿਆ, ਜੋ ਵੀ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ, ਉਹ ਕੇਵਲ ਤੇ ਕੇਵਲ ਅਕਾਲੀ ਦਲ ਦਾ ਕਰਕੇ ਮਿਲ ਰਹੀਆਂ।
ਤੁਸੀਂ ਅਕਾਲੀ ਦਲ ਦੀ ਗੱਲ ਕਰ ਰਹੇ ਹੋ, ਜਿਹੜੇ ਅਕਾਲੀ ਦਲ ਦੀ ਸਰਕਾਰ ਸੀ, ਜਿਹੜੇ ਲੀਡਰ ਸੀਗੇ, ਵਜ਼ੀਰੀਆਂ ਵੀ ਮੰਨੀਆਂ, ਹੁਣ ਉਹ ਵੱਖ ਹੋ ਗਏ ਆ, ਉਹ ਆਪਣਾ ਵੱਖਰਾ ਅਕਾਲੀ ਦਲ ਬਣਾਉਣ ਦੀ ਗੱਲ ਕਹਿ ਰਹੇ ਆ।
ਨਹੀਂ, ਵੱਖਰਾ ਨਹੀਂ ਕਹਿ ਰਹੇ, ਉਹ ਤਾਂ ਵੱਖਰਾ ਤਾਂ ਬਣਾਉਣ ਦੀ ਹਿੰਮਤ ਕਰਨੀ ਬਹੁਤ ਵੱਡੀ ਔਖੀ ਗੱਲ ਹੈ। ਇਹ ਕਹਿ ਲੈਣਾ ਬਹੁਤ ਸੌਖਾ, ਇਹਨੂੰ ਬਣਾਉਣਾ ਬਹੁਤ ਔਖਾ, ਬਹੁਤ ਔਖਾ ਹੋਏਗਾ ਲੋਕਾਂ ਵਿੱਚ ਆਪਣਾ ਵਿਸ਼ਵਾਸ ਬਹਾਲ ਕਰਨਾ ਕਿ ਜਿਹੜੀ ਤੁਸੀਂ 6 ਮਹੀਨੇ ਪਹਿਲਾਂ ਤੱਕ ਤਾਂ ਤੁਸੀਂ ਇੱਕ ਇਲੈਕਸ਼ਨ ਲੜੀ, ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ, ਉਹ ਇਲੈਕਸ਼ਨ ਵਿੱਚ ਤਾਂ ਤੁਸੀਂ ਅਕਾਲੀ ਦਲ ਦੇ ਨਾਲ ਸੀ। 6 ਮਹੀਨਿਆਂ ਦੇ ਵਿੱਚ ਹੀ ਕੀ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਇਆ, ਆਪਾਂ ਹਾਰ ਗਏ ਅਤੇ ਆਪਾਂ ਸਾਰਿਆਂ ਨੇ ਨਵਾਂ ਘੁੱਗੂ ਚੱਕ ਲਿਆ। ਇਹ ਨਹੀਂ ਹੁੰਦਾ ਹੁੰਦਾ।
ਇੱਕ ਮਜੀਠੀਆ ਸਾਹਿਬ ਦੀ ਸਟੇਟਮੈਂਟ ਨੂੰ ਕਿਵੇਂ ਦੇਖ ਰਹੇ ਹੋ ਜਿਹੜਾ ਵਿਰੋਧ ਕੀਤਾ ਜਾ ਰਿਹਾ?
ਉਹਨਾਂ ਨੇ ਕੋਈ ਐਡਾ ਸੀਰੀਅਸ ਵਿਰੋਧ ਤਾਂ ਮਜੀਠੀਆ ਸਾਹਿਬ ਨੇ ਨਹੀਂ ਕੀਤਾ ਕਿਤੇ ਵੀ। ਮਜੀਠੀਆ ਸਾਹਿਬ ਬੜੇ ਸਾਡੇ ਸੂਝਵਾਨ ਆਗੂ ਆ। ਮੈਂ ਸਮਝਦਾ ਕਿ ਇਹ ਜਿਹੜਾ ਮਾਮਲਾ ਸਾਡੀ ਲੀਡਰਸ਼ਿਪ ਬਹੁਤ ਸਿਆਣੀ ਹੈ, ਉਹ ਇਹਨੂੰ ਸੈਟਲ ਕਰ ਲੈਣਗੇ।
ਕੀ ਲੱਗਦਾ ਹੁਣ ਅਕਾਲੀ ਦਲ ਇੱਕ ਮੰਚ ਤੇ ਇਕੱਠੀ ਹੋ ਸਕਦੀ ਹੈ?
ਬਿਲਕੁਲ, ਅਕਾਲੀ ਦਲ ਤਾਂ ਸਵੇਰੇ ਇਕੱਠਾ ਹੋ ਸਕਦਾ, ਸਿਰਫ ਸਾਨੂੰ ਆਪਣੀਆਂ ਅੰਦਰੋਂ ਜਿਹੜੀਆਂ ਸਾਡੇ ਮਨ 'ਚ ਗੱਲਾਂ ਅਸੀਂ ਵਾੜੀ ਬੈਠੇ ਆ, ਉਹ ਦੂਰ ਕਰ ਲਓ। ਦੇਖੋ, ਡਿਪਲੋਮੇਸੀ ਇੱਕ ਬੜੀ ਜ਼ਰੂਰੀ ਹੈ, ਲੇਕਿਨ ਜੇਕਰ ਇਸ ਡਿਪਲੋਮੇਸੀ ਦੇ ਵਿੱਚ ਅਸੀਂ ਓਪਨ ਡਿਪਲੋਮੇਸੀ ਲੈ ਕੇ ਚੱਲਾਂਗੇ ਨਾ, ਵੀ ਜੋ ਵੀ ਗੱਲ ਆ ਸਾਹਮਣੇ ਸਪਸ਼ਟ ਕਰੀਏ, ਤੇ ਕਦੀ ਸਾਨੂੰ ਪ੍ਰੋਬਲਮ ਨਹੀਂ ਆਉਂਦੀ।
ਚਾਵਲਾ ਜੀ, ਖੇਤਰੀ ਪਾਰਟੀ ਅਕਾਲੀ ਦਲ ਨੂੰ ਕੀ ਲੱਗਦਾ ਕਮਜ਼ੋਰ ਕਰਨ ਪਿੱਛੇ ਕਿਹਦਾ ਹੱਥ ਲੱਗਦਾ ਤੁਹਾਨੂੰ?
ਦੇਖੋ ਕਿ ਇਹ ਇਸ ਵੇਲੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਹੱਥ ਹੈ। ਹਰ ਸਾਡੇ ਦੋ ਵੱਡੀਆਂ ਸਰਕਾਰਾਂ ਜਿਹੜੀਆਂ ਸਾਨੂੰ ਬਹੁਤ ਵੱਡੇ ਪੱਧਰ 'ਤੇ ਉਹਨਾਂ ਦੀ ਇੱਕ ਨੀਤੀ ਬਣੀ ਹੈ ਕਿ ਇਹਨਾਂ ਨੂੰ ਕਮਜ਼ੋਰ ਕਰਨਾ, ਕਿਉਂਕਿ ਜਦੋਂ ਵੀ ਕਦੇ ਕੋਈ ਚੈਲੰਜ ਬਣਿਆ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਕੇਂਦਰ ਸਰਕਾਰ ਲਈ ਜਾਂ ਪੰਜਾਬ ਸਰਕਾਰ ਲਈ, ਉਹ ਅਕਾਲੀ ਦਲ ਹੀ ਬਣਿਆ। ਕਿਉਂਕਿ ਕਿਸੇ ਪਾਰਟੀ ਨੇ ਕਦੀ ਮੋਰਚਾ ਲਾਇਆ ਸੁਣਿਆ, ਕੋਈ ਮੂਵਮੈਂਟ ਬਣਾਈ ਸੁਣਿਆ? ਮੋਰਚੇ ਲੱਗਦੇ ਰਹੇ ਤਾਂ ਅਕਾਲੀ ਦਲ ਦੇ ਲੱਗਦੇ ਰਹੇ। 2-2, 2.5-2.5 ਲੱਖ ਲੋਕ ਗ੍ਰਿਫਤਾਰ ਹੋ ਕੇ ਜੇਲ੍ਹਾਂ ਵਿੱਚ ਜਾਂਦੇ ਰਹੇ। ਇਹਨਾਂ ਲੋਕਾਂ ਨੂੰ ਵਕਤ ਪੈ ਜਾਂਦਾ ਕੇਂਦਰ ਦੀਆਂ ਸਰਕਾਰਾਂ ਨੂੰ, ਦੂਜਿਆਂ ਨੂੰ, ਉਹ ਉਹਨਾਂ ਨੂੰ ਇਹ ਹੈ ਵੀ ਇਹਨਾਂ ਨੂੰ ਕਮਜ਼ੋਰ ਕਰੋ। ਹੁਣ ਇਹ ਕਮਜ਼ੋਰ ਕਰਨ ਵਿੱਚ ਇਹ ਸਰਕਾਰਾਂ ਜਾਂ ਵੱਡੀਆਂ ਤਾਕਤਾਂ ਲੱਗੀਆਂ ਤੇ ਅਸੀਂ ਲੋਕ ਉਹਦਾ ਹਿੱਸਾ ਬਣ ਰਹੇ ਹਾਂ, ਇਹ ਮਾੜੀ ਗੱਲ ਹੈ।
ਚਾਵਲਾ ਜੀ, ਕਿਵੇਂ ਦੇਖਦੇ ਹੁਣ ਵਿਰੋਧ, ਜਿਵੇਂ ਆਹ ਆਪਣਾ ਗਿੱਦੜਬਾਹਾ ਚੋਣ, ਜਿਮਨੀ ਚੋਣ ਹੋਈ ਸੀ, ਹੁਣ ਵਿਰੋਧੀ ਕਹਿ ਰਹੇ ਆ ਕਿਤੇ ਵੀ ਇਹ ਜਿਹੜੀ ਜਿਮਨੀ ਚੋਣ ਆ ਇੱਕ ਵਿਧਾਇਕ ਗੁਰਪ੍ਰੀਤ ਗੋਗੀ ਵਾਲੀ ਹੋ ਰਹੀ ਆ, ਅਕਾਲੀ ਦਲ ਇੱਥੋਂ ਵੀ ਨਹੀਂ ਲੜੇਗਾ।
ਅਕਾਲੀ ਦਲ ਇਲੈਕਸ਼ਨ ਲੜੇਗਾ, ਕੌਣ ਕਹਿੰਦਾ ਨਹੀਂ ਲੜੇਗਾ? ਬਿਲਕੁਲ ਲੜੇਗਾ ਅਕਾਲੀ ਦਲ, ਔਰ ਅਕਾਲੀ ਦਲ ਸਭ ਤੋਂ ਵੱਧ ਵੋਟਾਂ ਲੈ ਕੇ ਇੱਥੋਂ ਜਿੱਤੇਗਾ ਇਸ ਵਾਰ, ਔਰ ਬਹੁਤ ਵਧੀਆ ਵੋਟਾਂ। ਪਰ ਅਸੀਂ ਮੰਨਦੇ ਹਾਂ ਕਿ ਜਿਹੜੀ ਕੋਈ ਵੀ ਜਿਮਨੀ ਚੋਣ ਹੁੰਦੀ ਆ, ਉਹ ਸਰਕਾਰ, ਉਹ ਪਾਰਟੀ ਜਿੱਤਦੀ ਜਿਹਦੀ ਸਰਕਾਰ ਹੁੰਦੀ ਆ, ਪਰ ਇਸ ਵਾਰ ਅਕਾਲੀ ਦਲ ਦਾ ਬਹੁਤ ਵੱਡਾ ਰੋਲ ਹੋਏਗਾ ਇਹਨਾਂ ਇਲੈਕਸ਼ਨਾਂ ਵਿੱਚ।
ਬਿਲਕੁਲ, ਇਹ ਸਨ ਅਕਾਲੀ ਆਗੂ ਜਿਹੜੇ ਆਪਣਾ ਅਮਰਜੀਤ ਸਿੰਘ ਚਾਵਲਾ, ਜਿਨ੍ਹਾਂ ਨਾਲ ਖਾਸ ਗੱਲਬਾਤ ਕੀਤੀ ਗਈ ਹੈ। D5 channel Punjabi ਲਈ ਸੁਰਿੰਦਰ ਸੋਨੀ, ਲੁਧਿਆਣਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।